Audio Jungle. Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਾੜੀ ਦੁਖਦਾਈ ਘਟਨਾ ਵਾਪਰੀ ਆ ਖੰਨਾ ਸ਼ਹਿਰ ਦੇ ਵਿੱਚ, ਗਲਵੱਡੀ ਦੇ ਵਿੱਚ। ਬੱਚਾ ਦਸ ਸਾਲਾਂ ਦਾ, ਜਿਹਦੇ ਨਾਲ ਇੱਕ ਵਹਿਸ਼ੀ ਕਿਸਮ ਦੇ ਵਿਅਕਤੀ ਨੇ ਅਣਮਨੁੱਖੀ ਬਦਫੈਲੀ ਕੀਤੀ ਆ, ਜਿਹਦੇ ਸਬੰਧ ਵਿੱਚ ਸਾਨੂੰ ਪਤਾ ਲੱਗਿਆ ਸੀ। ਸਾਡੀ ਸਾਰੀ ਟੀਮ, ਜਿਹਦੇ ਵਿੱਚ ਹਰਭਜਨ ਸਿੰਘ ਜੀ ਤੁਲਵਾ, ਗੁਰਦੀਪ ਸਿੰਘ ਜੀ ਬਾਠ, ਅਸ਼ੋਕ ਰਾਜੇਵਾਲੀਆ ਜੀ, ਸਾਡੇ ਅਹ, ਸ਼ਾਲੂ ਬਖਸ਼ੀ ਜੀ ਔਰ ਮੈਂ ਸੰਦੀਪ ਸਿੰਘ ਰਪਾਲੋ, ਅਸੀਂ ਮੌਕੇ ਤੇ ਪਹੁੰਚ ਗਏ ਹਾਂ। ਬਹੁਤ ਮਾੜੀ ਘਟਨਾ ਤੇ ਮੈਂ ਅ, ਸਾਡੇ ਨਾਲ ਨਰੇਸ਼ ਗਰਗ ਜੀ ਸਾਡੇ, ਜਿਨ੍ਹਾਂ ਨੇ ਸਾਨੂੰ ਸੱਦਿਆ ਸੀ। ਸੋ ਸਾਡੇ ਇੱਥੇ ਪਹੁੰਚਣ ਤੇ ਇੱਥੇ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਤੇ ਅਸੀਂ ਇਹ ਚਾਹੁੰਦੇ ਹਾਂ, ਐਸਐਸਪੀ ਸਾਹਿਬ ਖੰਨਾ ਜੀ ਦੇ ਨਾਲ ਵੀ ਸਾਡੀ ਗੱਲ ਹੋਈ ਆ, ਅਸੀਂ ਚਾਹੁੰਦੇ ਹਾਂ ਵੀ ਬਿਲਕੁਲ ਉਹਦੇ ਸਖਤੀ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਭੋਰਾ ਵੀ ਨਰਮੀ ਨਹੀਂ ਵਰਤਣੀ ਚਾਹੀਦੀ। ਔਰ ਬਹੁਤ ਮਾੜੀ ਘਟਨਾ ਜਿਹੜੀ ਵਾਪਰੀ ਆ, ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਆ। ਅਸੀਂ ਰਾਤ ਨੂੰ ਸਾਰੀ ਸਾਡੀ ਟੀਮ ਪਹੁੰਚੀ ਆ, ਅ, ਪਰਿਵਾਰ ਦੇ ਨਾਲ ਹਮਦਰਦੀ ਵੀ ਆ, ਪਰ ਨਾਲ ਦੀ ਨਾਲ ਇਸ ਗੱਲ ਦੀ ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਵੀ ਕਰੀ ਆ ਔਰ ਡੀਐਸਪੀ ਸਾਹਿਬ ਨੂੰ ਵੀ ਬੇਨਤੀ ਕਰੀ ਆ ਵੀ ਇਹਦੇ ਵਿੱਚ ਭੋਰਾ ਵੀ ਨਰਮੀ ਨਹੀਂ ਹੋਣੀ ਚਾਹੀਦੀ, ਬਿਲਕੁਲ ਸਖਤ। ਸਾਡੀ ਸਾਰੀ ਟੀਮ ਆ ਜਿਹੜੀ ਲੋਕ ਚੇਤਨਾ ਲਹਿਰ ਦੀ, ਬੱਚੇ ਦੇ ਨਾਲ ਖੜੀ ਆ ਔਰ ਅਸੀਂ ਇਹਦੇ ਇਲਾਜ ਦੇ ਵਿੱਚ ਵੀ ਇਹਦਾ ਜਿੰਨੇ ਇਲਾਜ ਦਾ ਜਿਹੜਾ ਜਿੰਨਾ ਵੀ ਜੁਮਾ, ਉਹ ਵੀ ਲੋਕ ਚੇਤਨਾ ਲਹਿਰ ਆਪਣੇ ਵੱਲੋਂ ਕਰੂਗੀ, ਇੱਕ ਇੱਕ ਰੁਪਈਆ ਬੱਚੇ ਦਾ। ਅਸੀਂ ਚਾਹੁੰਦੇ ਆ ਇਸ ਬੱਚੇ ਨੂੰ, ਇਹ ਫੁੱਲ ਵਰਗਾ ਬੱਚਾ ਜਿਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਆ, ਸੋ ਇਸ ਘਟਨਾ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜੀ ਆ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹਦੇ ਵਿੱਚ ਭੋਰਾ ਵੀ ਕਿਸੇ ਕਿਸਮ ਦੀ ਨਰਮੀ ਨਹੀਂ ਵਰਤਣੀ ਚਾਹੀਦੀ ਔਰ ਸਿਵਲ ਹਸਪਤਾਲ ਖੰਨਾ ਦੇ ਐਸਐਮਓ ਸਾਹਿਬ ਡਾਕਟਰ ਪਸੀਨ ਜੀ ਨੂੰ ਵੀ ਬੇਨਤੀ ਕਰਦੇ ਆ ਕਿ ਬੱਚੇ ਦਾ ਵਧੀਆ ਤੋਂ ਵਧੀਆ ਇਲਾਜ, ਤਾਂ ਜੋ ਬੰਦਾ ਆਉਣ ਵਾਲੀ ਬੱਚਾ ਆਉਣ ਵਾਲੀ ਜਿਹੜੀ ਜ਼ਿੰਦਗੀ ਆ, ਆਉਣ ਵਾਲਾ ਭਵਿੱਖ ਆ, ਉਹ ਵਧੀਆ ਜੀ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।